ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਪਹੁੰਚੇ ਹਾਂ ਵੀਰ ਪ੍ਰਦੀਪ ਕੋਲੇ, ਐਚਐਫ ਬਹਿੜਾਂ ਦੀ ਖਾਣ ਹੈ। ਇੱਥੇ ਲਗਭਗ ਵੀਰ ਦੇ ਹਫ਼ਤੇ ਵਿੱਚ ਆਪਾਂ 4 ਤੋਂ 5 ਬਹਿੜਾਂ ਵੀਡੀਓ ਕਵਰ ਕਰ ਦਿੰਦੇ ਆ ਤੇ ਹਰ ਵਾਰ ਨਵਾਂ ਵੀਰ ਕੋਲ ਮਾਲ ਹੁੰਦਾ ਤੇ ਵੈਰਾਈਟੀ ਹਰ ਇੱਕ ਪ੍ਰਕਾਰ ਦੀ। ਐਚਐਫ ਦੇ ਫੋਕਸ ਥੋੜਾ ਜ਼ਿਆਦਾ ਹੈਗਾ ਤੇ ਸਾਹੀਵਾਲ, ਜਰਸੀ, ਐਰਸਰ ਇਦਾਂ ਦੀ ਬੈੜ ਵੀ ਵੀਰ ਕੋਲ ਆਉਂਦੀ ਰਹਿੰਦੀ ਆ। ਸੋ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਕੇ ਦਿੰਦੇ ਆ। ਆਓ ਅੱਗੇ ਕਰੀਏ ਗੱਲਬਾਤ। ਚਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ?
9530801956।
9530801956।
056।
ਅੱਜ ਕਿੰਨੇ ਨਗ ਪ੍ਰਦੀਪ ਹਾਜ਼ਰ ਆ?
ਆਪਣੇ ਕੋਲੇ ਸਾਰੇ ਟੋਟਲ 30 32 ਜਾਨਵਰ ਆ ਬਾਈ।
ਠੀਕ ਹੈ, 30 32। ਨਗ ਆਪਣੇ ਕੋਲ।
30 32 ਜਾਨਵਰ ਆਪਣੇ ਕੋਲੇ ਹੈਗੇ। ਇਹ ਹੋਰ ਆ ਬਾਈ, ਆਪਣੇ ਕੋਲੇ ਰੂਟੀਨ 'ਚ ਐ ਨਹੀਂ ਹੈਗਾ 24 ਘੰਟੇ ਜਾਨਵਰ ਹੁੰਦੇ ਹੁੰਦੇ ਨੇ। ਹੁਣ ਆਪਾਂ ਪਰਸੋਂ ਵੀਡੀਓ ਕਵਰ ਕੀਤੀ ਸੀ, ਟੋਟਲੀ ਜਾਨਵਰ ਸੇਲ ਹੋ ਗਏ, ਸਿਰਫ ਉਹਨਾਂ ਦੇ ਵਿੱਚੋਂ ਦੋ ਵੈੜਾਂ ਰਹਿ ਗਈਆਂ, ਤਿੰਨ। ਉਹ ਦੋ ਤਾਂ ਕੱਚੀਆਂ ਸੀ, ਇੱਕ ਵੈੜ ਉਹ ਵੀ ਕੱਚੀ ਹੋਈ ਸੀ ਮੰਨ ਕੇ ਵੀ।
ਠੀਕ ਹੈ, ਕਹਿੰਦਾ ਬਾਬੂ ਦਿੱਲੀ ਦਾ ਚੱਲਿਆ ਬੰਦਾ ਆ ਜੇ ਤੇ ਇੱਥੇ ਗਾਂ ਨਾ ਹੋਵੇ, ਉਸ ਗੱਲ ਹੀ ਨਹੀਂ ਪੈਦਾ ਹੁੰਦੀ।
ਬਾਈ ਕੋਈ ਵੀ ਬਾਈ ਮੁੜਦੀ ਨਹੀਂ ਕੋਈ ਪਹਿਲੇ ਨੰਬਰ ਤੇ ਤਾਂ।
ਪਹਿਲੇ ਨੰਬਰ ਜਿਵੇਂ ਬੈਠ ਦੇਖੀ ਜਾਂਦੇ ਆ,
ਪਹਿਲਾ ਸੂਆ ਬੱਚੀ ਆ ਬਾਈ, ਬਹੁਤ ਪਿਆਰੀ ਬੱਚੀ ਆ, ਹਲੇ ਹਫਤਾ ਲੈਂਦੀ ਆ। ਆਈ ਬਾਈ ਖੋਲ।
ਹਫਤਾ। ਦੰਦੋਂ ਕਿਵੇਂ ਬੱਚੀ?
ਚੌਗੀ।
ਅੱਛਾ, ਮੂੰਹੋਂ ਚੌਗੀ ਬੱਚੀ ਹੈਗੀ, ਪਹਿਲਾ ਸੂਆ ਸੂ ਰਹੀ ਹੈ, ਸੂਣ ਦੇ ਵਿੱਚ ਇਹਦੇ ਦਿਨ ਹਜੇ ਹਫਤਾ ਬਾਕੀ ਆ, ਹਨਾ?
ਹਫਤਾ ਲੈ ਜਾਓ ਬਾਈ।
ਠੀਕ ਆ, ਕੱਦ ਕਾਠ, ਸ਼ਾਈਨਿੰਗ ਸੋਨੀ, ਕਹਿੰਦਾ ਬਾਬ ਕਿਸ।
ਦੁੱਧ ਵੀ 30 ਕਿਲੋ ਪਹਿਲਣ ਬੱਚੀ ਪਾ ਦੂਗੀ। ਬਰੀਡ ਨਸਲ ਬਹੁਤ ਜ਼ਿਆਦੇ ਆ। ਥਣ ਥੁਣ ਤਾਂ ਬੜਾ ਵਧੀਆ ਲੱਗਿਆ ਹੋਇਆ, ਚਾਹੇ ਮਸ਼ੀਨ ਤੇ ਚਾਹੇ ਹੱਥੀ। ਬਾਕੀ ਜਿੰਨੀਆਂ ਬੈੜਾਂ ਨੇ ਸਾਰੀਆਂ ਹੱਥੀ ਚਵਾਈ ਵਾਲੀਆਂ ਵੀ ਨੇ, ਸਾਰੇ ਤਰ੍ਹਾਂ ਦੇ ਜਾਨਵਰ ਆ।
ਠੀਕ ਹੈ, ਤੇ
ਰੇਟ ਅੱਜ ਐ ਮੰਨ ਕੇ ਚੱਲ ਪਾ ਵੀ 85 90 ਤੋਂ ਸਟਾਰਟ ਹੋ ਗਿਆ ਅੱਜ।
ਠੀਕ ਹੈ, ਇਹਦਾ ਰੇਟ ਕਿੰਨਾ ਦੱਸਿਆ ਆਪਾਂ?
ਇਹਦਾ 1.45 ਬਾਈ।
1,45,000।
ਹਾਂਜੀ।
ਤੇ ਕਹਿੰਦਾ ਬਾਬੂ ਜਿਹੜਾ ਬੰਦਾ ਇਹਦੇ ਪੇਮੈਂਟ ਲਾਊਗਾ, ਚਾਹੇ ਉਹਦੇ ਘਰੇ ਮਸ਼ੀਨ ਨਾ ਹੋਵੇ, ਬਿਨਾਂ ਮਸ਼ੀਨ ਤੋਂ ਵੀ ਸੁਪਨਾ ਪੂਰਾ ਕਰੂ।
ਬਾਈ ਬੜਾ ਵਧੀਆ ਜਾਨਵਰ ਆ। ਹਾਂ, ਜੇ ਇਹਦਾ ਮੰਨ ਲਾ, ਹਾਂ ਬਾਈ, ਜੇ ਹੁਣ ਮੰਨ ਲਾ ਇਹਦਾ ਆਪਾਂ 1.80 ਵੀ ਮੰਗ ਲਈਏ, ਉਹ ਵੀ ਅਗਲਾ ਬਾਜਬ ਮੰਨੂ ਇਹਨੂੰ।
ਅੱਗੇ 2 ਨੰਬਰ ਆ ਗਈ ਜੀ।
ਇਹ ਬੱਚੀ ਨੇ ਬਾਈ 25 ਕਿਲੋ ਦੁੱਧ ਪਲੂਣ ਨੇ ਦਿੱਤਾਗਾ, 10 ਦਿਨਾਂ ਦੀ ਕੱਚੀ ਆ।
ਠੀਕ ਹੈ,
ਰੇਟ ਇਹਦਾ ਬਾਈ ਜੀ 1,05,000 ਰੁਪਿਆ। ਕਹਿਣ ਦਾ ਮਤਲਬ ਹੋਰ ਢਿੱਲੋਂ, ਹਰ ਤਰ੍ਹਾਂ ਦੀ ਬੈੜ ਆਪਣੇ ਕੋਲੇ ਮੌਜੂਦ ਹੁੰਦੀ ਆ ਬਾਈ। ਇਹ ਬੱਚੀ ਦੀ ਸਾਈਨਿੰਗ ਸੂਨਿੰਗ, ਨਸਲ, ਬਰੀਡ ਕੁਆਲਿਟੀ, ਘੋੜੀਆਂ ਵਰਗੀਆਂ ਬੱਚੀਆਂ ਨੇ।
ਕਹਿੰਦਾ ਬਾਬੂ ਦੁੱਧ ਐਤਕੀ 25 ਤੋਂ ਪਾਰ ਦੇ ਦੂ
ਹਾਂ ਬਾਈ, ਨਾਰਮਲ ਬਰੀਡ ਤਾਂ ਦੇਖ ਢਿੱਲੋਂ ਕਿੱਦਾਂ ਦੀ ਆ।
ਇਹ। ਇਹਦਾ ਵੀਰ ਆਪਾਂ ਰੇਟ ਕੀ ਰੱਖਿਆ?
ਰੇਟ ਬਾਈ ਇਹਦਾ 1,05,000 ਰੁਪਿਆ। ਇਹ ਹੋਰ ਆ ਬਾਈ, ਇਹ ਰੇਟ ਮੰਨ ਕੇ 10-12 ਦੇ ਨਾਲੇ ਵਿੱਚ ਵਾਲੀ ਹੁੰਦੇ ਨੇ, ਕਿਉਂ ਜਦੋਂ ਤਿਆਰ ਹੋ ਗਈ ਬਾਈ ਉਦੋਂ ਕੁਝ ਹੋਰ ਆ, ਕਿਉਂਕਿ 200-300 ਰੁਪਏ ਰੋਜ਼ ਦਾ ਜਾਨਵਰ ਖਾਂਦਾ ਬਾਈ।
1,05,000। ਖਾਂਦਾ ਬਈ ਖਾਂਦਾ, ਸੋ ਕੋਈ ਸ਼ੱਕ ਵਾਲੀ ਗੱਲ ਨਹੀਂ।
ਬੰਨ ਪੁੱਤ ਉਧਰ। ਹੁਣ ਬਰੀਡ ਨਸਲ ਦੇਖਦੀ, ਸਕਿਨ ਸਕੁਨ ਕਿੰਨੀ ਵਧੀਆ। ਬਾਕੀ ਜਿੰਨੇ ਜਾਨਵਰ ਆਪਣੇ ਕੋਲ ਹੋਣਗੇ ਸਾਰੇ ਸਟੈਚ ਅੱਡਰ ਦੇ ਹੋਣਗੇ। 2 ਨੰਬਰ ਤੇ ਆ ਪੁੱਤ ਇਹ।
ਠੀਕ ਹੈ, ਦੂਜਾ ਸੂਆ ਬੱਚੀ ਸੂੰਦੀ ਪਈ ਆ,
ਤੇ ਸੂੰਦੀਆਂ ਬਰੀਡ ਦੇਖ ਲਾ ਮੂਹਰੋਂ, ਅਗਲਾ ਕਹਿ ਦਿੰਦਾਗਾ ਵੀ ਕੱਲਾ ਕਾਲਾ ਡੱਬਾ ਰੰਗ ਦੇਖ ਕੇ ਨਸਲ ਨਹੀਂ ਹੁੰਦੀ ਬਾਈ, ਕੁਆਲਿਟੀ ਹੁੰਦੀ ਆ ਮੂਹਰੋਂ।
ਚਮੜੀ ਮੋਮੀ ਕਾਗਜ਼ ਦਾ ਲਿਫਾਫਾ ਹੀ ਆ।
ਹਾਂ, ਬਾਕੀ ਤੂੰ ਐਂ ਦੇਖ ਲੈ ਢਿੱਲੋਂ, ਹਫਤੇ ਪਰਸੋਂ ਆਪਾਂ ਵੀਡੀਓ ਬਣਾਈ ਸੀ, ਸਾਰਾ ਮਾਲ ਵੇਚਤਾ, ਕਿਉਂਕਿ ਆਪਣੇ ਕੋਲੇ ਬਾਈ ਛਾਂਟੇ ਸਟਾਇਆ ਜਾਨਵਰ ਹੁੰਦਾ। ਇਹ ਨਹੀਂ ਹੈਗਾ ਵੀ ਮੂਹਰੇ ਦੋ ਕੁ ਚੰਗੀਆਂ ਜਾਂ ਮਗਰ ਕਬਾੜ ਜਾ ਖੜਾ ਹੋਊ। ਆਹ 3 ਨੰਬਰ ਵਹਿੜਾ ਜਿਹੜਾ, ਇਹਨੇ 28 ਕਿਲੋ ਦੁੱਧ ਬਾਈ ਦਿੱਤਾ ਹੋਇਆ ਬੱਚੀ ਨੇ, ਇੱਕ ਹਫ਼ਤੇ ਦੀ ਕੱਚੀ ਆ।
ਠੀਕ ਹੈ, ਇੱਕ ਹਫ਼ਤੇ ਦੀ ਕੱਚੀ, 28 ਕਿਲੋ ਦੁੱਧ,
ਹਾਂ, ਰੇਟ ਇਹਦਾ ਵਾਜਬ 1,10,000 ਰੁਪਇਆ ਅੱਜ ਵਾਲਾ।
1,10,000 ਰੇਟ ਅੱਜ ਵਾਲਾ ਇਹਦਾ।
ਹਾਂਜੀ ਹਾਂਜੀ,
ਠੀਕ ਹੈ, ਤੇ ਹਫ਼ਤਾ ਖੰਡ ਕੱਚੀ ਆ, ਹਨਾ?
ਹਫਤਾ ਪਿਆ ਬਾਈ। ਜਿੰਨੀਆਂ ਵੀ ਵਹਿੜਾਂ ਦਿਖਾਵਾਂਗੇ ਸਾਰੀ ਹੱਥੀ ਚਵਾਈ ਵਾਲੇ ਥਣ ਨੇ, ਨਸਲ ਵਾਲੀਆਂ ਵੈੜਾਂ ਨੇ
ਸੋ ਬੈੜ ਯਾਰ ਵੱਡੀ ਵੱਡੀ ਬੇਲ ਵੀ ਬਹੁਤ ਆ।
ਬਹੁਤ ਵਧੀਆ ਬਾਈ। ਜੇ ਮੰਨ ਕੇ ਚੱਲ ਪਾ ਜਿਸ ਦਿਨ ਫੁੱਲ ਤਿਆਰ ਹੋਈ, ਹਫਤੇ ਨੂੰ 1.25 ਲੱਖ ਰੁਪਏ ਦੀ ਵੈੜ ਇਹ ਵਿਕਰੀ ਦੀ ਆ।
ਠੀਕ ਹੈ, ਅੱਜ ਰੇਟ ਕਰਿਆ ਤੇ 1 ਲੱਖ ਸਿਰਫ।
10,000 ਜਿਹੜਾ ਵੀ ਕੋਈ ਵੀ ਵੀਰ 50 ਦੁੱਧ ਬਾਈ ਇਹ 30 ਕਿਲੋ ਦੁੱਧ ਇਹ ਬੱਚੀ ਦੇ ਦੂਗੀ, ਪਰ 25 26 ਜਿਹੜਾ ਮਰਜ਼ੀ।
ਨਹੀਂ, ਇੱਕ ਮਿੰਟ, 1.10 ਚ ਦੁੱਧ ਕਿੰਨਾ?
ਇਹਦੀ ਅੱਡਰ ਦੀ ਕੁਆਲਿਟੀ ਦੇਖ ਲੈ, ਹਰ ਚੀਜ਼ ਵਧੀਆ।
ਯਾਰ ਨਾੜਾ ਨੂੜਾ ਦੇਖ ਬਹੁਤ ਪੈਣੀ ਆ।
ਅੱਗੋਂ ਲੇਵਾ ਦਿਖਾ ਦੇ। ਬਾਕੀ ਹੋਰ ਦੋ ਵੈੜਾਂ ਕਿਤੋਂ ਵੀ ਬਾਈ ਪਰਚੇਜ ਕਰਦਾ, 50 ਕਿਲੋਮੀਟਰ ਤੋਂ ਲੈ ਕੇ 200 ਕਿਲੋਮੀਟਰ ਤੱਕ ਦੀ ਪਹੁੰਚ ਆਪਣੀ ਬਾਈ ਵਿੱਚ।
ਪਰ ਪ੍ਰਦੀਪ ਤੂੰ 1.10 ਕਹਿੰਦਾ, ਮੂਹਰਲੇ ਦਾ 30 40 ਮੰਗਿਆ ਹੋਊ।
ਬਾਈ ਹੁਣ ਇਹ ਵੈੜ ਆਪਾਂ ਬਾਹਰ ਕਿਤੇ ਵੀ ਚੱਲ ਜਾ, ਇਦਾਂ ਦੀ ਗਾਂ ਦਾ 1.35 40 ਮੰਗਦੇ ਹੀ ਮੰਗਦੇ ਆ, ਕਿਉਂਕਿ ਆਪਣੀ ਆਦਤ ਆ, ਆਪਾਂ ਜਿੰਨੇ ਦਾ ਜਾਨਵਰ ਦੇਣਾ ਆਪਾਂ ਉਨੇ ਹੀ ਮੰਗਣੇ ਆ।
ਅੱਗੇ ਆ ਗਈ
ਅੱਗੇ ਬੱਚੀ ਫੇਰ ਆ ਗਈ, ਸਾਰੀਆਂ ਵੈੜਾਂ ਟੋਟਲੀ ਦੰਦਾਂ 'ਚ ਨੇ।
ਇਹ ਜਿਹੜੀ 4 ਨੰਬਰ ਆ ਗਈ।
ਇਹ ਵੀ ਦੂਜਾ ਸੂਆ ਬੱਚੀ ਆ, ਭਲਾ ਪਾਉਣ ਲੱਗ ਗਈ, ਹਫਤਾ ਲੈ ਵੀ ਜਾਊਗੀ, ਮਨ ਕਰਨੀ 5-4 ਦਿਨ ਵਾਲਾ ਕੋਈ ਰੌਲਾ ਨਹੀਂ ਇਹਦਾ।
ਠੀਕ ਹੈ, ਪਹਿਲਣ ਬੱਚੀ ਆ, ਦੂਜਾ ਸੂਆ, ਦੰਦੋ
ਦੂਜਾ ਸੂਆ, ਦੁੱਧ ਇਹਨੇ ਦਿੱਤਾ 27 28 ਕਿਲੋ ਪਲੂਣ ਨੇ।
ਦੰਦੋ ਜਵਾਨ ਹੋ, 6 ਦੰਦ ਤੇ ਐਤਕੀ ਦੁੱਧ ਦੀ ਐਵਰੇਜ
ਹਾਂ ਨਹੀਂ, 6 ਦੰਦ ਬਾਈ। ਦੁੱਧ ਬਾਈ ਮੰਨ ਕੇ 30 ਕਿਲੋ ਦੇ ਲਮਸਮ ਪਾਈ ਜਾਊ, 25 ਕਿਲੋ ਤੋਂ ਘੱਟ ਕੋਈ ਵੈੜ ਨਹੀਂ ਢਿੱਲੋਂ ਆਪਣੇ ਫਾਰਮ 'ਚ।
30 ਕਿਲੋ। ਰੇਟ ਇਹਦਾ
ਰੇਟ ਇਹਦਾ 1,15,000 ਵੀਰੇ।
1,15,000।
ਹਾਂਜੀ,
ਜਿਹੜੀ ਨਾਲ ਵਹਿੜ ਆ ਗਈ ਇਹਦੇ।
ਇਹ ਬੱਚੀ ਨੇ ਦੁੱਧ ਦਿੱਤਾ ਮੰਨ ਕੇ ਢਿੱਲੋਂ 30 ਕਿਲੋ ਤੱਕ, ਮਾਲਕਾਂ ਨੇ ਦੱਸਿਆ ਵੀ ਆਪਾਂ ਚੋਇਆਗਾ।
ਠੀਕ ਹੈ,
ਇਹ ਲੇਵਾ ਹੀ ਦੇਖੀਏ, ਜਿੱਦਾਂ ਆਪਾਂ ਕਹਿੰਦੇ ਨੇ ਇੱਕ ਮੋਮੀ ਕਾਗਜ਼, ਉਦਾਂ ਦਾ ਲੇਵਾ।
ਠੀਕ ਹੈ, ਸਾਫ ਸੁਥਰਾ ਲੇਵਾ ਜਮਾ।
ਹਾਂ, ਰੇਟ ਢਿੱਲੋਂ ਜ਼ਿਆਦੇ ਆਪਣੇ ਜਿਹੜੇ ਹੈਗੇ ਨੇ, ਮੰਨ ਕੇ ਇੱਕ ਤਾਂ ਬੰਦਾ ਕਹਿੰਦਾ ਵੀ ਇੱਕ ਗਾਹਕ ਨੂੰ ਬੁਲਾਉਣ ਦਾ ਮਾਰਾ ਕਹਿੰਦਾ ਹੁੰਦਾ ਨਾ ਵੀ ਯਾਰ 60,000 70 ਦਾ ਰੇਟ ਆ, ਵੀ ਆਪਣੇ ਕੋਲੇ ਜਿੰਨੇ ਜਾਨਵਰ ਦਿਖਾਵਾਂਗੇ ਕੱਲੇ ਕੱਲੇ ਦੀ ਰੇਟ ਦੀ ਵੀਡੀਓ ਦੇ ਵਿੱਚ ਹੋਊਗਾ, ਜਦੋਂ ਮਰਜ਼ੀ ਸਕਰੀਨਸ਼ਾਟ ਮਾਰ ਕੇ ਕਹਦੇ ਉਨੇ ਦੀ ਹੀ ਗਾਂ ਮਿਲੂਗੀ।
ਹਾਂ,
ਇਹ ਨਹੀਂ ਵੀ ਕੋਲੇ ਆਏ ਤੋਂ ਰੇਟ ਵਧਾ ਦਾਂਗੇ।
ਇਹ ਗੱਲ। ਸੋ ਵੀਰੋ, ਜੇ ਕੋਈ ਵਪਾਰ ਦਾ ਕੰਮ ਆ, ਜਦੋਂ ਪੱਕਾ ਰੂਟੀਨ 'ਚ ਚੱਲਣਾ, ਜਿੰਨੀ ਗੱਲ ਕਹਤੀ ਉਹ 'ਚ ਦਮ ਹੁੰਦਾ ਹੈਗਾ। ਤੇ ਜਿਹੜਾ ਰੇਟ ਕਹਿੰਦਾ ਰਿਕਾਰਡਿੰਗ ਕਰ ਲਓ, ਫੋਨ ਦੂਜਾ ਰੱਖ ਕੇ ਮੈਂ ਰਿਕਾਰਡਿੰਗ ਕਰ ਲਓ, ਦੱਸ ਦੋ ਵੀ ਆਹ ਸੀਗੀ। ਕੀ ਵਾਰ ਇੰਨੇ ਨਗਾਂ 'ਚ ਭੁਲੇਖਾ ਆਪਾਂ ਨੂੰ ਜ਼ਰੂਰ ਲੱਗ ਜਾਂਦਾ।
ਮੰਨ ਬਿਲਕੁਲ ਬਾਈ। ਹੁਣ ਇਹ ਵੈੜ ਆ ਜਿਹੜੀ, ਇਹ ਆ ਗਈ ਆਪਣੀ 5ਵੇਂ ਨੰਬਰ ਤੇ।
ਠੀਕ ਹੈ,
ਬੱਚੀ 25 ਕਿਲੋ ਦੁੱਧ ਮੰਨ ਕੇ ਜਿਹੜਾ ਭਰਾ ਮਰਜ਼ੀ ਲੈ ਲੈ, ਪਰ ਦੁੱਧ ਜ਼ਿਆਦਾ ਦਊਗੀ ਤੇ ਰੇਟ ਇਹਦਾ ਵੀ ਵਾਜਬ 1,15,000 ਰੁਪਏ।
ਸਿਰਫ
ਵਾਹ, ਲੇਵਾ ਵੇਖ, ਜਿੱਦਣ ਤਿਆਰ ਹੋ ਗਈ ਇੱਕ 30 35 ਦੀ ਬੱਚੀ ਵੀ ਆਪਣੇ ਕੋਲੇ ਅੱਧ ਤੋਂ ਵੱਧ ਬੰਦੇ ਵੇਚਣ ਵਾਲੇ ਮਾਲ ਲੈ ਕੇ ਜਾਂਦੇ ਨੇ। ਹਾਂ, ਪਹਿਲਾ ਸੂਆ, ਦੋ ਦੰਦ, ਭਲਾਂ ਪਾਉਣੀਆਂ ਚਾਲੂ ਕਰ ਗਈ ਤੇ ਰੇਟ ਇਹਦਾ ਆਪਾਂ ਬੇਕਮਾਲੀ ਕਰਾਂਗੇ, 95,000 ਦੀ ਬੱਚੀ ਦੇ ਦਾਂਗੇ।
ਜਾਂਦੇ ਆ ਜਮਾ ਹਨਾ। ਅੱਗੇ ਨਾਲ ਫੇਰ ਬੱਚੀ ਆ ਗਈ,
ਸਾਰੀ ਮਾਰਕੀਟ ਘੁੰਮ ਲੈ ਕੋਈ ਅੱਜ ਦੇ ਟਾਈਮ 'ਚ ਦੋਂਦੀ ਬੱਚੀ।
ਨਹੀਂ ਮਿਲਦੀ। ਜੇਕਰ ਮੈਂ ਘਰੇਲੂ ਕੱਲੀ ਵੀਡੀਓ ਪਾਉਣ ਜਾ ਵੜਾ, ਉਹਨਾਂ ਦਾ ਮੁੱਲ ਇੱਕ 30 35 ਹੁੰਦਾ,
ਹਾਂ ਬਾਈ, ਆਪਣੇ ਇਹ ਹੁੰਦਾ ਹਫਤੇ ਦੇ ਇਹ 40 ਵਿਕਣ 35 ਜਮਾ ਜਾਇਜ਼, ਭਲਾ ਪਾਉਣ ਲੱਗੀ, ਫੁੱਲ ਸਾਈਜ਼ ਆ, ਓਰੀਜਨਲ ਦੋ ਦੰਦ ਆ ਤੇ ਰੇਟ ਦੇਖ ਲੈ ਇਹਦਾ ਬਾਜਵਾ, ਜਿੱਦਣ ਤਿਆਰ ਹੋਈ ਬੱਚੀ 1.25 ਲੱਖ ਦੀ ਬੱਚੀ ਆ, ਦੇਣ ਲੈਣ ਵਾਲਾ ਰੇਟ 25 ਕਿਲੋ।
95,000 ਦੀ ਦੇ ਦੇਗਾ ਜਾ। ਦੁੱਧ 25,
ਬਰੀਡ ਤਾਂ ਦੇਖ ਲਓ ਕਿੱਦਾਂ ਦਾ ਰੋਕੀ ਪਤਾ, ਕਿੱਦਾਂ ਦਾ ਬੋਦਾ ਬਾਦਾ ਲੱਗਿਆ ਕਰਮ ਵਾਲੀ ਦੇ, ਨਸਲ ਕਿੰਨੀ ਆ, ਦੋ ਦੰਦ, ਹੱਥੀ ਚਵਾਈ ਵਾਲਾ ਥਣ।
ਬੂਥੀ ਬਾਥੀ ਬੜੀ ਚੰਗੀ ਆ ਨਾ। ਠੀਕ ਹੈ,
ਕਹਿਣ ਦਾ ਮਤਲਬ ਵੀ ਆਪਣਾ ਤਾਂ ਇਹ ਹੁੰਦਾ ਵੀ 2003 ਬਣਿਆ ਤੇ ਗਈ।
ਠੀਕ ਹੈ। ਅੱਗੇ ਨਾਲ ਫੇਰ ਬੱਚੀ ਆ ਗਈ, ਪਲੂਣ ਲੱਗਦੀ ਆ।
ਪਹਿਲਣ ਖੀਰੀ ਮੋੜ ਕੇ ਦਿਖਾ ਇੱਧਰ, ਉਹਨੂੰ ਮੋੜ ਖੋਲੀ ਪਤਾ ਇਹਨੂੰ ਦੂਜੀ ਨੂੰ
ਅੱਛਾ, ਦੰਦੋ ਖੀਰੀ, 2 ਨੰਬਰ ਨੂੰ ਖੋਲ ਲਾ। ਇਹ ਆ ਗਈ ਦੰਦੋ ਖੀਰੀ ਹਨਾ।
ਬਾਈ। ਇਹ ਆਪਾਂ ਦਿਖਾ ਦਿੰਦੇ ਆ, ਕਈ ਵਾਰ ਇਹ ਹੁੰਦਾ ਨਾ ਅਗਲਾ ਕਹਿੰਦਾ ਪਤਾ ਨਹੀਂ ਉਹੀ ਕਹੀ ਜਾਂਦੇ ਨੇ, ਉਹਨਾਂ ਲਿਆ ਇਹਦਾ ਮੂੰਹ ਪੱਟ।
ਖੀਰਾ ਬੱਚਾ, ਨਸਲ ਵਾਲੇ ਤਾਂ ਜਿੰਨੇ ਵੀ ਜਾਨਵਰ ਆ ਸਾਰੇ ਬ੍ਰਾਂਡਡ ਹੀ ਨੇ। ਲੈ ਢਿੱਲੋਂ, ਨੇੜਿਓਂ ਕੈਮਰਾ ਕਰਕੇ ਦਿਖਾ ਦੇ।
ਸੋ ਦੁੱਧ ਦੰਦ ਯਾਰ, ਹਾਲੇ ਦੰਦ ਤੋੜਦੀ ਨਹੀਂ 2 ਮਹੀਨੇ ਇਹ।
ਖੀਰੇ, ਹਾਂ ਬਾਈ।
ਕੈ ਦਿਨ ਕੱਢਦੀ ਆ?
ਇਹਦੇ ਬਾਈ ਦਿਨ ਬੱਚੀ ਦੇ 10 ਤੋਂ 15 ਪਏ ਨੇ।
ਇਹਦਾ ਰੇਟ?
ਇਹਦਾ ਰੇਟ ਰਹੂਗਾ ਬਾਈ ਜੀ 1,45,000
1,45,000।
ਜੀ।
ਦੰਦੋਂ ਖੀਰੀ ਤੇ ਦੁੱਧ ਦੰਦ ਬੱਚਾ ਹੀ ਆ ਹਜੇ ਜਮਾ।
ਖੀਰੀ। ਫੰਡਰਾਂ ਬੱਚੀਆਂ ਵਿਕਦੇ ਨੇ 35 40 40 ਹਜ਼ਾਰ ਦੀਆਂ ਅੱਜ ਦੇ ਟਾਈਮ 'ਚ ਹੁਣ ਖੀਰੀਆਂ।
ਬੈਗ ਦੀਆਂ ਜਮਾ ਬੈਗ ਦੀਆਂ ਜੀ, ਕੋਈ ਸ਼ੱਕ ਵਾਲੀ ਗੱਲ ਨਹੀਂ। ਬੱਚੇ ਵੀਰ ਕਹਿੰਦੇ ਇਕੱਲੇ ਵੀਡੀਓ ਬਣਾਉਂਦੇ ਪੈਸੇ ਲੈ ਕੇ ਵੀ ਮਾਰੀ ਜਾਂਦੇ, ਗੱਪ ਸਿੱਟੀ ਜਾਂਦੇ ਆ। ਹਕੀਕਤ ਗੱਲ ਆ, ਮੈਂ ਨੈਟ ਫੀਲਡ 'ਚ ਘੁੰਮਦੇ ਆ, ਪਸ਼ੂ ਬਹੁਤ ਤੇਜ਼ ਹੋਇਆ ਪਿਆ ਜਮਾ ਹੁਣ। ਤੇ ਦੁੱਧ ਦੀ ਐਵਰੇਜ ਇਹਦੀ?
ਦੁੱਧ ਵਿੱਚ 30 ਕਿਲੋ ਪਾ ਦੂ ਪਹਿਲਾਂ ਨਹੀਂ।
ਤੇ ਨਾਲ ਆ ਗਈ ਜਿਹੜੀ ਵੈੜ ਦੇ।
ਜਿਹੜੀ ਅੱਗੇ ਇਹ ਨਾਲ ਆ ਗਈ ਬਹਿੜਾ, ਇਹ ਵੀ ਹਲੇ ਹਫਤਾ ਲੈਂਦੀ ਆ ਸੂਣ ਦਾ।
ਠੀਕ ਹੈ।
ਤੇ ਦੁੱਧ ਨੇ ਜਿਹੜਾ ਜੈਨੂਅਨ ਦੁੱਧ ਆ, ਝੂਠ ਵਾਲਾ ਕੰਮ ਹੀ ਆ, ਤੇ ਕੋਈ ਮਰਜ਼ੀ ਨੂੰ 30 ਕਿਲੋ ਦੁੱਧ ਮੰਨ ਕੇ ਲੈ ਜੇ।
30 ਕਿਲੋ ਦੁੱਧ।
28 ਕਿਲੋ ਦੁੱਧ ਪਲੂਣ ਦਾ।
ਰੇਟ ਇਹਦਾ ਰੇਟ ਕਿੰਨਾ?
ਰੇਟ ਵਾਜਬ 95,000 ਰੁਪਏ।
ਸਿਰਫ 95,000 ਦੀ ਵੈੜ ਆ। ਹੁਣ ਪ੍ਰਦੀਪ, ਜਿਵੇਂ ਉਹ ਕਹਿੰਦੀ 95,000 ਦੀ, ਇਹ 1.45 ਦੀ ਕਹੀ ਨਾ, 30 30 ਦਾ ਵਟਾ।
ਅਲੱਗ-ਅਲੱਗ ਆ ਬਾਈ। ਮੰਨ ਲਾ ਜਿਵੇਂ ਹੁਣ ਆਪਣੇ ਕੋਲੇ ਆ ਗਈ, ਆਪਣੇ ਕੋਲੇ ਭਾਅ ਚ ਆ ਗਈ, ਆਪਾਂ ਦੇ ਦੇਣੀ, ਆਪਾਂ ਕੀ ਕਰਨਾ।
ਜਾਇਜ਼ ਗੱਲ ਆ। ਹੁਣ ਇਹ ਵੈੜ ਦੂਜਾ ਸੂਆ ਹਨਾ,
ਹਾਂ, ਤਿਆਰੀ ਤੇ ਇੱਕ 10 15 ਦੀ ਵਹਿੜ ਆ ਇਹ।
ਦੇਣੀ ਆਪਾਂ ਕੱਲੇ 95 ਦੀ।
95,000।
95,000 ਦੀ, ਦੁੱਧ 25 ਮੰਨ ਕੇ ਹੀ ਲੈ ਜੇ ਬੰਦਾ।
25 ਮੰਨ ਕੇ ਲੈ ਜਾ, ਨਾ ਤਿਆਰ ਬਥੇਰੀ ਹੋਣੀ ਆ।
ਠੀਕ ਆ, ਅੱਗੇ ਨਾਲ ਯਾਰ ਕਬੂਤਰੀ ਖੜੀ ਹੈ ਜਮਾ।
ਇਹਦਾ 34 35 ਕਿਲੋ ਦੁੱਧ ਦਿੱਤਾ, 15 ਦਿਨਾਂ ਦੀ ਕੱਚੀ ਆ।
15 ਦਿਨਾਂ ਦੀ ਕੱਚੀ, ਵੱਡੀ ਬੁੱਢੀ ਬਹੁਤ ਜ਼ਿਆਦਾ ਹੈ ਹਨਾ, ਕੋਈ ਵੀਰ ਛੋਟੀ ਨਾ ਮੰਨ ਕੇ ਆਵੇ।
ਹਾਂ, ਵੱਡੀ ਫੁੱਲ ਤੋਰ ਪੱਤ ਖੋਲ ਕਰ। ਸਾਰੀਆਂ ਵੱਡੀਆਂ ਨੇ, ਹੈ ਹੀ ਨਹੀਂ ਮੀਡੀਅਮ ਗਾਈ ਨਹੀਂ ਕੋਈ।
ਠੀਕ ਹੈ, ਇਹਦਾ ਰੇਟ ਕੀ ਕਰਿਆ?
ਇਹਦਾ ਰੇਟ ਬਾਈ ਜੀ 1,30,000 ਰੁਪਏ ਬੈਠ ਦਾ। ਹੌਲੀ ਹੌਲੀ ਫਾਰਮ ਚੋਂ ਆਉਂਦੀਆਂ ਨਾ ਖੁੱਲੀਆਂ।
1,30,000 ਹਨਾ। ਹਲੇ ਕੱਚੀ ਆ, 15 ਦਿਨ ਕੱਢ ਜੂ।
15 ਦਿਨ ਲੋਗੀ, ਬਹੁਤ ਤਿਆਰ ਹੋਊਗੀ ਬੈੜ। ਜਿੱਦਣ ਤਿਆਰ ਹੋਊਗੀ ਉਦੋਂ ਦਾ 1.5 ਲੱਖ ਰੁਪਏ ਦੀ ਬੈੜ ਬਣੂ ਆਪਣੇ ਕੋਲ।
ਠੀਕ ਆ, ਵੱਡੀ ਬੁੱਢੀ ਸਾਇਜ਼ ਸੂਜ ਯਾਰ ਫੁੱਲ ਆ ਚਾਰੇ ਪਾਸਿਓਂ।
ਨਸਲ, ਬਰੀਡ ਹਰ ਚੀਜ਼ ਤੋਂ ਵਧੀਆ।
ਰੇਟ 1,35,000, 1,35,000 ਰੇਟ।
ਹਾਂਜੀ, ਬੰਨ ਪੁੱਤ।
ਦੂਜਾ ਸੂਆ ਸੂਰੀ ਆ ਤੇ ਵੱਡੀ ਬੁੱਢੀ ਸਾਇਜ਼ ਸੂਜ ਦੇ ਵਿੱਚ ਬੈਠ ਪੂਰੀ ਫੁੱਲ ਆ ਗਈ। ਅੱਗੇ ਨਾਲ ਆ ਗਈ ਵੀਰੇ ਫੇਰ ਇਹਦੇ।
ਅੱਗੇ ਵੀ ਨਗੀਨੇ ਹੀ ਆ ਢਿੱਲੋਂ, ਦੁੱਗ ਦੇ ਦੰਦ ਕਰਮ ਵਾਲੀ ਨੇ ਚੱਕੇ ਆ ਹਲੇ।
ਠੀਕ ਹੈ,
ਬਰੀਡ ਵਾਲੇ ਦਾ ਜਿਵੇਂ ਆਪਾਂ ਕਹਿੰਦੇ ਨੇ ਵਿੱਚ ਕਹਿੰਦੇ ਨੇ ਵੀ ਅਸਲ ਘੁਮਾ ਪੁੱਤੇ ਨੂੰ। ਹੁਣ ਇਹ ਬੱਚੀ ਜਿੱਦਣ ਤਿਆਰ ਹੋ ਗਈ ਉਦਣ ਕੋਈ ਮੁੱਲ ਨਹੀਂ ਇਹਦਾ। 15 ਦਿਨ ਲੈਂਦੀ ਆ। ਇਹਦਾ ਮੂੰਹ ਦਿਖਾ ਪੁੱਤ ਪਹਿਲਾਂ, ਦੇਖੀਏ ਤੇਰੇ ਬਰੀਡ।
ਠੀਕ ਹੈ, ਬੋਦੀ ਬਾਦੀ ਚੰਗੀ ਆ।
ਕਹਿਣ ਦੀ ਗੱਲ ਨਹੀਂ ਹੁੰਦੀ ਕੱਲੀ ਦੋਂਦੀ ਪਿਓਰ।
ਇਹ ਦੰਦੋਂ ਕਿਵੇਂ ਦੱਸੀ? ਅੱਛਾ, ਦੋਂਦੀ ਵੱਛੀ।
ਹਾਂ, ਹਲੇ 15 ਦਿਨ।
ਕੈ ਦਿਨ ਲੈਂਦੀ ਆ ਨੈਟ ਜੇ?
ਅੱਡਰ ਦੀ ਕੁਆਲਿਟੀ ਦੇਖ ਲੈ ਕਿੰਨੀ ਵਧੀਆ, ਬਾਹਲੀ ਵਧੀਆ ਬੱਚੀ ਆ।
ਘੁਮਾ ਘੁਮਾ ਧਰਤੀ ਆ ਲੱਤ।
ਜਿੱਦਣ ਤਿਆਰ ਹੋ ਗਈ ਬੱਚੀ ਦਾ ਕੋਈ ਮੁੱਲ ਨਹੀਂ ਵੀ।
ਇਹਦਾ ਆਪਾਂ ਰੇਟ ਕੀ ਰੱਖਿਆ?
ਇਹਦਾ ਮੁੱਲ ਰੱਖਿਆ 1,40,000 ਰੁਪਏ ਬਾਈ।
1,40,000 ਰੁਪਇਆ।
ਬਰੀਡ ਦੇਖ, ਬਰੀਡ ਦੀ ਪੈਸੇ ਨੇ।
ਸੋ ਅੱਜ ਦਾ ਫਿਰ ਮੰਨ ਕੇ ਚੱਲ ਗਾਂਆਂ ਪਾਏ ਲਾਤੀਆਂ,
ਇੱਕ ਤੋਂ ਇੱਕ ਹੀ ਆ, ਵਾਧੂ ਵਾਧੂ ਖੜੀਆਂ ਇੱਕ ਤੋਂ ਇੱਕ। ਬੰਨ ਪੁੱਤ, ਜਲਦੀ ਬੰਨ ਕਰ।
ਜਿਵੇਂ ਅੰਗੂਰਾਂ ਦੇ ਗੁੱਛੇ ਹੁੰਦੇ ਆ ਨਾ,
ਹਾਂ ਬਾਈ, ਪੈਸੇ ਅਗਲੇ ਨੇ ਲਾਉਣੇ ਆ, ਪਰ ਚੀਜ਼ ਆਪਣੇ ਕੋਲ ਇੱਕ ਨੰਬਰ ਮਿਲੂ।
ਇੱਕ ਤੋਂ ਇੱਕ ਮਿਲੂ। ਇਹ ਜਿਹੜੀ ਨਾਲ ਆ ਗਈ?
ਇਹਨੇ ਬਾਈ 33 34 ਕਿਲੋ ਦੁੱਧ ਪਲੂਣੇ ਦਾ, 6 ਦੰਦ ਆ।
6 ਦੰਦ, 33 34 ਕਿਲੋ ਦੁੱਧ।
ਹਾਂ, ਵਧੀਆ ਬੱਚੀ ਆ।
ਠੀਕ ਹੈ,
ਚਲੋ ਜਿੱਦਾਂ ਦਾ ਅੱਗੇ ਮੌਸਮ ਆ ਰਿਹਾ ਉਸ ਹਿਸਾਬ ਨਾਲ 30 ਕਿਲੋ ਦੁੱਧ ਮੰਨ ਕੇ ਲੈ ਲੈ ਜੇ ਇਹਨੂੰ।
ਠੀਕ ਹੈ, ਦਿਨ ਨੈਟ ਜੇ?
ਇਹਦੇ 10 12 ਦਿਨ ਪਏ ਨੇ। ਲੇਵੇ ਲੂਵਾ ਦੇਖ, ਨਾੜਾ ਨੂੜਾ ਇਹਦੇ ਵੀ, ਬਾਡੀ weight ਦੇਖ ਕੇ ਨਾ ਲੇਵਾ ਬਣਾਊ ਪੂਰਾ ਚੌੜਾ।
ਠੀਕ ਹੈ,
ਇਹ ਬਾਈ ਪਤਾ ਕੀ ਆ, ਮਾਲ ਆਪਣੇ ਕੋਲੇ ਤੈਨੂੰ ਪਤਾ ਰੂਟੀਨ 'ਚ ਹੀ ਆਈ ਜਾਂਦਾ। ਇਹ ਤਾਂ ਹੈ ਨਹੀਂਗਾ ਵੀ ਅੱਜ ਆ ਕੇ ਮਹੀਨਾ ਆਊ ਨਹੀਂ, ਹਨਾ।
ਠੀਕ ਹੈ,
24 ਘੰਟੇ ਆਪਣੇ ਕੋਲੇ ਬੜਾ ਖੜੀ, ਜਿੱਥੋਂ ਮਰਜ਼ੀ ਕੋਈ ਚੱਲ ਗਿਆ ਜੀ।
ਠੀਕ ਹੈ। ਤੇ ਅੱਗੇ ਇਹਦੇ ਨਾਲ
ਇੱਕ ਹੋਰ ਆ ਗੱਲ ਢਿੱਲੋਂ, ਇੰਨਾ ਇਦਾਂ ਦੇ ਜਾਨਵਰ ਇੰਨੇ ਇਕੱਠੇ ਕਰਨੇ ਬਹੁਤ ਮੁਸ਼ਕਲ ਵਾਲੇ ਕੰਮ ਹੁੰਦੇ ਨੇ।
ਬਹੁਤ ਔਖਾ ਯਾਰ, 30 ਤੇ ਮੈਂ ਕੱਟੀਆਂ 25 ਤੇ ਮੇਰਾ ਬ੍ਰੇਕ ਵੱਜ ਜਾਂਦੀ ਆ।
ਹਾਂ, ਅੱਗੇ ਬਾਈ ਇਹ ਬੱਚੀ ਆ ਗਈ ਪਹਿਲਾ ਸੂਆ, ਚਾਰ ਦੰਦ ਤੇ ਬੱਚੀ ਦੁੱਧ 35 ਤੋਂ 40 ਕਿਲੋ ਪਾ ਦੂ ਬਲੂਨ।
ਠੀਕ ਹੈ। ਰੇਟ ਇਹਦਾ?
ਰੇਟ ਇਹਦਾ ਬਾਈ 1,70,000 ਰੁਪਿਆ। 70,000।
1,70,000।
ਫੁੱਲ ਵੱਡੀ ਬੱਚੀ ਆ।
ਦੰਦੋ ਕਿਵੇਂ ਆ?
ਚਾਰ ਦੰਦ ਵੀਰੇ।
ਚਾਰ ਦੰਦ, ਪਹਿਲਾ ਸੂਆ।
ਹੌਲੀ ਪੁੱਤ ਹੌਲੀ, ਬਹੁਤ ਵਧੀਆ ਫਾਰਮ ਦੀ ਬੱਚੀ ਆ।
ਠੀਕ ਹੈ, ਕੱਦ ਕੁੱਦ ਬੜਾ ਤਗੜਾ ਆ ਗਿਆ ਹਨਾ।
ਅੱਗੋਂ ਦੇਖ ਲਾ ਲੇਵਾ ਕਿੱਥੋਂ ਸਟਾਰਟ ਹੁੰਦਾਗਾ।
ਠੀਕ ਹੈ, ਠੀਕ ਹੈ। ਸੋ ਵੀਰੋ ਦੇਖੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬਣੀ ਵੀ। ਰੇਟ 170 ਇਹਦਾ। ਜਿਹੜੀ ਨਾਲ ਵਹਿੜ ਆ ਗਈ ਇਹਦੇ?
ਇਹ ਵੀ 35 ਕਿਲੋ ਤੋਂ ਬਾਹਰ ਵਾਲੀ ਵਹਿੜ ਆ ਬਾਈ।
ਠੀਕ ਹੈ।
ਲੇਵਾ ਪਿੱਛੋਂ ਦੇਖ ਲਾਂਗੇ, ਭਰੂ ਭਰੂ ਬਹੁਤ ਵਹਿੜ ਆ।
ਰੇਟ ਇਹਦਾ?
ਰੇਟ ਇਹਦਾ ਬਾਜੋ ਬਾਈ 1,35,000।
ਵੱਡੀ ਬੁੱਢੀ ਬਹੁਤ ਆ ਯਾਰ।
ਹਾਂ, ਫੁੱਲ ਸਾਈਜ਼, ਨਸਲ ਵਾਲੇ ਜਾਨਵਰ ਨੇ ਜਿੰਨੇ ਵੀ ਹੈਗੇ ਨੇ ਇਹ।
ਠੀਕ ਹੈ।
ਇਹਨਾਂ 'ਚ ਕੋਈ ਵਹਿੜ ਇਦਾਂ ਦੀ ਨਹੀਂ ਵੀ ਜਿਵੇਂ ਆਪਾਂ ਕਹਿੰਦੇ ਆ ਕ੍ਰੋਸ ਜੀ ਆ ਜਾਂ ਹੋਰ ਹਨਾ।
ਠੀਕ ਹੈ।
ਅੱਗੇ ਬਾਈ ਬੱਚੀ ਇਹ ਆ ਗਈ, ਇਹਨੇ ਬਾਈ 32 33 ਕਿਲੋ ਦੁੱਧ ਦਿੱਤਾ ਬੱਚੀ ਨੇ।
ਠੀਕ ਹੈ।
10 ਦਿਨਾਂ ਦੀ ਕੱਚੀ ਆ ਤੇ ਜਿਹਨੂੰ ਅਸਲ ਕਹਿੰਦੇ ਨੇ ਵੀ ਐਨ ਸਟੈਚਡ ਤੋਰ ਪੁੱਤ ਨੂੰ।
ਠੀਕ ਹੈ, ਕੰਪੈਕਟ ਆ।
ਇੱਥੋਂ ਸਟਾਰਟ ਹੋ ਕੇ ਇੱਥੇ ਤੱਕ ਆਪਾਂ ਜਿਵੇਂ ਹੱਥ ਨਹੀਂ ਕਰ ਦਿੰਦੇ ਹੁੰਦੇ, ਉਹ ਚੀਜ਼ ਆ।
ਠੀਕ ਹੈ, ਉਹ ਚੀਜ਼ ਆ ਜਮਾ।
ਐ ਤੋਰ ਪੁੱਤ ਲੰਬੇ ਤੇ ਦੇ ਲੇਵੇ ਦਾ ਡਿਜ਼ਾਈਨ ਬਾਹਰਲੀਆਂ ਗਾਵਾਂ ਨਾਲ ਦਾ ਲੇਵਾ ਇਹਨੇ ਤਿਆਰ ਕਰਨਾ ਬੱਚੀ ਨੇ, ਨਸਲ ਬਹੁਤ ਆ ਇਹਦੇ ਵਿੱਚ ਜੀ।
ਇਹਦਾ ਆਪਾਂ ਰੇਟ ਕੀ ਰੱਖਿਆ?
ਇਹਦਾ 1,45,000 ਰੁਪਏ ਵੀ ਬੱਚੀ ਆ।
1,45,000। ਪਰ ਜਿੱਦੇ ਇਹ ਕਰਮ ਵਾਲੀ ਸੂਗੀ, ਕੱਚੇ ਥਾਂ ਦੀ ਸੂ, ਪੱਕਾ ਤੈਨੂੰ ਚਾਹੀਦਾ ਨਹੀਂ।
ਬਹੁਤ ਵਧੀਆ ਬੱਚਾ ਬਾਈ, ਜਿੰਨਾ ਲੇਵਾ ਲਾਉਣਾ ਇਹਨੇ, ਲੇਵੇ ਦੀ ਡਿਜ਼ਾਈਨ ਵੇਖ ਕਿੱਦਾਂ ਦਾ।
ਸੋ ਵੀਰੋ ਬਣ ਬਣ ਕਮਲੀ ਹੋ ਜਾਣਾ ਥੱਲੇ, ਉਹ ਕੱਚੀ ਆ ਹਜੇ ਤਾਂ, ਕੱਲੀ ਕੁਛ ਦਿਨ ਲੈਂਦੀ ਆ। ਤੇ ਨਾੜਾ ਨੂੜਾ ਦੇਖੋ। ਇਹ ਕਿੰਨਾ ਰੇਟ ਦੱਸਿਆ ਜੈਨੂਅਨ ਜਿਆਦਾ?
1.45 ਦੀ ਦੇ ਦਾਂਗੇ ਬਾਈ।
1.45 ਦੀ। ਸੋ 1.45 ਦੀ ਜਿਹੜੇ ਬੰਦੇ ਨੇ ਲੈ ਲਈ, ਬੱਚੀ ਬੁੱਚੀ ਕਰਮ ਵਾਲੀ ਨੇ ਦੇਤੀ।
ਲੇਵੇ ਵਾਲੇ ਤਾਂ ਬਾਈ ਐ ਮੰਨ ਲਾ ਯਾਰ, ਇਹ ਜਿੱਦਣ ਫੁੱਲ ਤਿਆਰੀ ਤੇ ਹੋਈ ਆਹ ਚੀਜ਼ਾਂ ਦੀਆਂ ਦੇਖ।
ਕਿਆ ਬਾਤਾਂ ਬਣਨਾ ਜਮਾ। ਅੱਗੇ ਨਾਲ ਆ ਗਈ ਫੇਰ ਪ੍ਰਿੰਟਡ।
ਇਹ ਬੱਚੀ ਦੇ ਬਾਈ 15 ਦਿਨ ਪਏ ਨੇ, ਦੁੱਧ ਇਹਦਾ ਵੀ ਮੰਨ ਕੇ 34 35 ਕਿਲੋ ਦਿੱਤਾ ਹੋਇਆਗਾ, 15 ਦਿਨ ਪਏ ਨੇ।
ਠੀਕ ਹੈ। ਠੀਕ ਹੈ।
ਇਹ ਬੱਚੀ ਦੇਵਾਂਗੇ 1.40 ਦੀ ਬਾਈ।
1,40,000 ਦੀ।
40,000।
ਠੀਕ ਹੈ, ਤੇ ਅੱਗੇ ਜਿਹੜੀ ਨਾਲ ਆ ਗਈ?
ਇਹ ਬੱਚੀ ਦੇ ਦਾਂਗੇ ਬਾਈ 1,15,000 ਦੀ।
1,15,000 ਦੀ।
ਹਾਂ,
ਠੀਕ ਹੈ, ਤੇ ਅੱਗੇ ਜਿਹੜੀ ਨਾਲ?
ਇਹ ਬੱਚੀ ਦੇ ਦਾਂਗੇ ਬਾਈ ਜੀ 97,000 ਦੀ ਜੱਸ ਨੂੰ ਜੀ।
97 ਦੀ। ਕਹਿੰਦੇ ਬਾਬਾ ਲੱਖ ਤੋਂ ਅੰਦਰ ਵੀ ਹੈਗੀ ਆ।
ਸਾਰੇ ਤਰ੍ਹਾਂ ਦੇ ਭਾਅ ਹੈਗੇ ਨੇ ਬਾਈ।
ਠੀਕ ਹੈ, ਅੱਗੇ ਜਿਹੜੀ ਨਾਲ ਆ ਗਈ?
ਅੱਗੇ ਇਹ ਬੱਚੀ ਦੇਵਾਂਗੇ ਬਾਈ 1.35 ਦੀ।
ਸੂਆ ਕਿਹੜਾ ਹੈ?
ਤੋਰ ਬਾਈ, ਦੂਜਾ ਸੂਆ ਜੀ।
ਦੂਜਾ ਸੂਆ, 1.35 ਦੀ।
ਮੰਨ ਕੇ ਕਹਿਣ ਦਾ ਮਤਲਬ ਕੀ ਆ ਵੀ ਸਾਰੇ ਆਪਾਂ ਦਿਖਾਈ ਜਾਵਾਂ ਕੱਲੀ ਕੱਲੀ ਵਾਲੀ ਵੱਡੀ ਵੀਡੀਓ ਬਣ ਜਾਣੀ ਹੈ ਹਨਾ, ਵੀ ਐ ਨਗੀਨਾ ਹੀ ਆ
ਠੀਕ ਹੈ, ਇਹ ਦੇਵਾਂਗੇ 1.35 ਦੀ।
ਜੀ।
ਤੇ ਯਾਰ ਬੱਚੀ ਦਾ ਕੱਦ ਕੁੱਦ ਸ਼ਾਈਨਿੰਗ ਸੁਨਿੰਗ।
ਸਾਰੀਆਂ ਇੱਕ ਤੋਂ ਇੱਕ ਐ ਨਹੀਂ ਹੈਗਾ ਵੀ ਕੋਈ ਵੀ ਦੋ ਕੁ ਵਧੀਆ ਹੀ ਨੇ, ਉਦੋਂ ਬਾਅਦ ਦੂਜੀਆਂ ਨੇ।
ਠੀਕ ਹੈ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜਮਾ।
ਹਾਂਜੀ
ਉਹ ਗੱਲ ਆ ਵੀ ਗੰਨਾ ਮੂਹਰੋਂ ਘਲਾੜੀ ਤੋਂ ਲੈ ਕੇ ਮਗਰ ਤੱਕ ਰੌ ਉਨਾ ਹੀ ਆਉਂਦਾ ਜਮਾ।
ਬਿਲਕੁਲ।
ਸੋ ਜਾਇਜ਼ ਗੱਲ ਆ ਜਮਾ, ਵੱਡੀ ਬੁੱਢੀ ਬਹੁਤ ਆ, ਸ਼ਾਈਨਿੰਗ ਸੂਨਿੰਗ।
ਤੋਰ ਅੱਗੇ।
ਅੱਗੇ ਇੱਕ ਯਾਰ ਕਬੂਤਰੀ ਖੜੀ ਆ।
ਪਹਿਲਾ ਸੂਆ ਬਾਈ
ਪਹਿਲਾ ਸੂਆ, ਦੰਦੋ?
ਤੇ ਪਰਸੋਂ ਦੀ ਸੂਈ ਆ, ਹੁਣ ਮੰਨ ਕੇ ਚੱਲਵਾ ਵੀ 27 28 ਕਿਲੋ ਬੋਲੀ ਤੋਂ ਸਟਾਰਟ।
ਦੰਦੋ ਕਿਵੇਂ ਆ?
ਚੌਕੀ।
ਚੌਕੀ ਬੱਚੀ, ਬੱਚਾ ਕੀ ਦਿੱਤਾ ਨੇ?
ਮੇਲ ਦਿੱਤਾ ਬਾਈ।
ਠੀਕ ਹੈ, ਤੇ ਦੁੱਧ ਦੀ ਐਵਰੇਜ ਕਿੱਥੇ ਜਾਊ ਇਹਦੀ?
ਦੁੱਧ ਬਾਈ 35 ਕਿਲੋ ਦੁੱਧ ਪਾ ਦੂ।
ਕਿਆ ਬਾਤ ਹੈ ਯਾਰ।
ਇਹਨੇ ਨਾ ਪਾਇਆ ਫਿਰ ਪਾਉਂਦੀ ਵੀ ਨਹੀਂ ਬਾਈ।
ਠੀਕ ਹੈ ਯਾਰ, ਬਿਊਟੀ ਵਗੈਰਾ ਕਿਆ ਬਾਤ ਹੈ ਹਨਾ। ਸੋ ਇਹੋ ਜੀ ਬੱਚੀ ਘਰੇ ਜਾ ਵੜੇ ਯਾਰ, ਮੰਨ ਕੇ ਚੱਲ ਵੀ ਗੱਲਾਂ ਕਰਾ ਦੂ ਘਰੇ ਜਦੋਂ ਬਰੀਡ ਬਣਦੀ ਹੈ ਨਾ ਜਾ ਕੇ। ਆਹ ਬੱਚੀ ਦੇ ਜਿਹੜੇ ਵੀਰ ਨੇ ਪੇਮੈਂਟ ਲਾ ਲਈ, 66 ਚੰਗੇ ਲੱਗੇ ਸੀਮਨ ਇਹਦੇ, ਪੀਡੀਐਫ ਦੇ ਮੇਲੇ ਦੇ ਵਿੱਚ ਜਾਂਦੇ ਕਰ ਦੂ ਤੁਹਾਨੂੰ। ਬੱਚੀ ਹੈ ਇੰਨੀ ਸੁਨੱਖੀ ਬੱਚੀ ਆ, ਇੱਕ ਤਰ੍ਹਾਂ ਦੀ ਘੋੜੀ ਹੋਈ ਹੈ ਯਾਰ, ਹਨਾ।
ਬਹੁਤ ਵਧੀਆ ਬੱਚੀ ਆ ਬਾਈ, ਬਿਲਕੁਲ।
ਇਹਦਾ ਕੀ ਰੇਟ ਦੱਸਿਆ?
ਇਹ ਬੱਚੀ 2 ਦੀ ਦੇਵਾਂਗੇ ਬਾਈ ਜੀ।
ਇਹ ਬੱਚੀ 2 ਲੱਖ ਦੀ। ਜਿਹੜਾ ਇੱਧਰ ਮਾਲ ਦੇਖੀਏ ਨਾ ਭਾਈ,
ਇਹ ਬੈੜ ਦੇਣੀ ਆ ਬਾਈ 1.5 ਦੀ।
ਠੀਕ ਹੈ,
ਤੇ ਅੱਗੇ ਇਹਨੇ ਵੀ 30-32 ਕਿਲੋ ਦੁੱਧ ਦਿੱਤਾ ਹੈ ਬੈੜ ਨੇ, ਦੂਜਾ ਸੂਆ, ਬਿਲਕੁਲ ਕੰਪੈਕਟ ਅੱਡਰ ਦੀ ਵੀ ਆ।
ਐਰ ਸ਼ਹਿਰ ਦੇ ਕਲਰ ਚ ਆ ਗਈ ਹੈ ਨਾ।
ਹਾਂ, ਇਹ ਮੰਨ ਕੇ ਚੱਲ ਪਾ ਵੀ ਆਪਾਂ ਦੇਵਾਂਗੇ 1.25 ਲੱਖ ਦੀ।
ਠੀਕ ਹੈ,
ਹਾਂਜੀ, ਅੱਗੇ ਬੱਚੀ ਦੇ ਦਾਂਗੇ ਜੀ 1.10 ਦੀ ਜੀ।
ਠੀਕ ਹੈ,
ਇਹ ਬੈੜ ਥੋੜੀ ਜਿਹੀ ਕੱਚੀ ਆ, ਉਹ ਵੀ ਬੈੜ ਅੱਜ ਤਿਆਰ ਹੋਣ ਲੱਗੀ ਆ ਹਲੇ ਸ਼ਹਿਰ।
ਠੀਕ ਹੈ,
ਤੇ ਅੱਗੇ ਇਹ ਬੈੜ ਆ ਗਈ, ਇਹ ਵੀ 1.15 ਦੀ ਦੇ ਦਾਂਗੇ ਜੀ।
ਠੀਕ ਹੈ। ਜਰਸੀ, ਜਰਸੀ,
ਉਹ ਦੇਖਿਓ ਉਹਨੂੰ ਤਾਰ ਥੱਲੇ। ਹਾਂਜੀ, ਤੇ ਜਰਸੀ ਦੇ ਦਾਂਗੇ ਸਵਾ ਦੀ ਜੀ।
ਠੀਕ ਹੈ।
ਤੇ ਕਾਲੀ 1.15 ਦੇ ਦੇਖਾਂਗੇ ਉਹਦਾ ਮਾਲ ਪਤਾ। ਇਹ ਬੈੜ ਦੇ ਦਾਂਗੇ ਜੀ 1,40,000 ਦੀ।
ਕਹਿੰਦਾ ਉਹ ਬੰਦਾ ਇੱਥੇ ਆ ਜਾਏ, ਉਹਦੇ ਗੱਲ ਪੱਲੇ ਪਊਗੀ ਯਾਰ।
ਹਾਂ, ਸਾਰੇ ਤਰ੍ਹਾਂ ਦਾ ਮਾਲ ਖੜਾ ਬਾਈ।
ਸੋ 953008 01956 ਇੱਥੇ ਪਹੁੰਚੋ।
01956।
ਗਾਵਾਂ ਦਾ ਮੇਲਾ ਭਰਿਆ ਪਿਆ ਚਾਰੇ ਪਾਸੇ, ਫੋਨ ਘੁਮਾਓ, ਗਾਈਆਂ ਗਾਈਆਂ ਦੇਣੀਆਂ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਵੀਡੀਓ ਦੇਖਣ ਲਈ।